ਗੁਰੂ ਸਵਾਰੀ ਗੁਰੂ ਕਾ ਖਾਸ ਰੂਪ ਸਾਧ ਸੰਗਤ ਜੀਓ, ਆਪ ਸਾਰੀਆਂ ਹੀ ਸੰਗਤਾਂ ਵਡਭਾਗੀ ਹੋ, ਧੰਨਤਾ ਦੇ ਪਾਤਰ ਹੋ, ਜੋ ਗਰੀਬ ਨਿਵਾਜ ਪਾਤਸ਼ਾਹ ਜੀ ਦੇ ਚਰਨਾਂ ਵਿੱਚ ਹਾਜ਼ਰੀਆਂ ਲਵਾ ਕੇ ਜ਼ਿੰਦਗੀ ਦੇ ਸਮੇਂ ਅਤੇ ਸਵਾਸਾਂ ਨੂੰ ਸਫਲੇ ਬਣਾਉਣ ਦਾ ਯਤਨ ਕਰ ਰਹੇ ਹੋ। ਗੁਰਬਾਣੀ ਦੀ ਵਿਚਾਰ ਆਰੰਭ ਕਰਨ ਤੋਂ ਪਹਿਲਾਂ ਜਿੰਨੇ ਵੀ ਸਰੀਰ ਪਾਤਸ਼ਾਹ ਜੀ ਦੇ ਚਰਨਾਂ ਵਿੱਚ ਆਪਾਂ ਜੁੜ ਬੈਠੇ ਹਾਂ, ਜਾਂ ਜਿੰਨੇ ਵੀ ਸਰੀਰ ਘਰਾਂ ਦੇ ਵਿੱਚ ਬੈਠ ਕੇ ਸੁਰਤ ਕਰਕੇ ਗੁਰੂ ਦੇ ਸ਼ਬਦ ਨਾਲ ਵਿਚਾਰ ਨਾਲ ਜੁੜੇ ਨੇ, ਮਨ ਦੀ ਪਵਿੱਤਰਤਾ ਵਾਸਤੇ ਆਪਾਂ ਸਾਰੇ ਹੀ ਰਲ ਮਿਲ ਕੇ ਸੱਚੇ ਪਾਤਸ਼ਾਹ ਜੀਆਂ ਦੀ ਬਖਸ਼ਿਸ਼ ਦੁਹਰਾਈਏ। ਕੋਈ ਵੀ ਰਸਨਾ ਵਾਂਝੀ ਨਾ ਰਹੇ, ਇੱਕੋ ਵਾਰ ਕਹਿਣ ਤੇ ਸਾਰੀ ਸੰਗਤ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੱਚੇ ਪਾਤਸ਼ਾਹ ਜੀ ਦੀ ਕਿਰਪਾ ਦੇ ਨਾਲ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੀ ਗੁਰਬਾਣੀ ਦੀ ਲੜੀਵਾਰ ਕਥਾ ਵਿਚਾਰ ਆਪਾਂ ਸ਼ਰਵਣ ਕਰਦੇ ਆ ਰਹੇ ਹਾਂ ਔਰ ਅਠੱਤਰ ਅੰਗ ਦੇ ਉੱਪਰ ਧੰਨ ਧੰਨ ਸਾਹਿਬ ਸ੍ਰੀ ਗੁਰੂ ਰਾਮਦਾਸ ਮਹਾਰਾਜ ਜੀਆਂ ਦਾ ਸ਼ਬਦ ਆਪਾਂ ਪਿਛਲੇ ਦਿਨਾਂ ਦੇ ਵਿੱਚ ਆਰੰਭ ਕੀਤਾ ਸੀ, ਜਿਸ ਸ਼ਬਦ ਦੇ ਆਪਾਂ ਤਕਰੀਬਨ ਦੋ ਬੰਦ ਸੰਪੂਰਨ ਕਰ ਚੁੱਕੇ ਸਾਂ। ਔਰ ਇਸ ਸ਼ਬਦ ਦੇ ਵਿੱਚ ਗੁਰੂ ਰਾਮਦਾਸ ਪਾਤਸ਼ਾਹ ਜੀ ਨੇ ਭਾਈ ਪਾਰੋਂ ਜੀ ਵਰਗੇ ਪਿਆਰੇ ਸਿੱਖਾਂ ਨੂੰ ਉਪਦੇਸ਼ ਦੇ ਕੇ ਸਮਝਾ ਰਹੇ ਸਨ। ਭਾਈ ਪਾਰੋਂ ਜੀ ਨੇ ਭਾਈ ਜੇਠਾ ਜੀ ਦੀ ਗੁਰੂ ਰਾਮਦਾਸ ਮਹਾਰਾਜ ਜੀ ਦੀ ਪਰਖ ਕਰਨੀ ਚਾਹੀ ਸੀ ਵੀ ਪਤੀ ਪਰਮੇਸ਼ਰ ਨਾਲ ਤੁਹਾਡਾ ਕਿਵੇਂ ਮਿਲਾਪ ਹੋਇਆ ਹੈ। ਅਕਾਲ ਮੂਰਤ ਵਰ ਪਾਇਆ ਅਬਿਨਾਸੀ, ਨਾ ਕਦੇ ਮਰੈ ਨਾ ਜਾਇਆ, ਵਿਆਹੋ ਹੋਆ ਮੇਰੇ ਬਾਬੁਲਾ, ਗੁਰਮੁਖੇ ਹਰ ਪਾਇਆ। ਇੱਥੋਂ ਤੱਕ ਆਪਾਂ ਸ਼ਬਦ ਸੰਪੂਰਨ ਕੀਤਾ ਸੀ। ਆਓ ਉਸ ਤੋਂ ਅਗਲੇ ਜਿਹੜੇ ਤਿੰਨ ਬੰਦ ਨੇ ਆਪਾਂ ਪਹਿਲਾਂ ਸਾਰੇ ਰਲ ਮਿਲ ਕੇ ਪੜ੍ਹ ਲਈਏ। ਉਸ ਤੋਂ ਬਾਅਦ ਜਿਵੇਂ ਗੁਰੂ ਸਾਹਿਬ ਜੀ ਕਿਰਪਾ ਕਰਨਗੇ ਤੁਸ਼ ਬੁੱਧੀ ਦੇ ਨਾਲ ਆਪਾਂ ਗੁਰਬਾਣੀ ਦੇ ਅਰਥਾਂ ਨੂੰ ਸਮਝਣ ਦਾ ਯਤਨ ਕਰਾਂਗੇ। ਸਾਰੀ ਸੰਗਤ ਨੇ ਭਾਈ ਸ਼ਬਦ ਦੇ ਵਿੱਚ ਬੋਲ ਕੇ ਜਿੰਨੀ ਕੁ ਕਿਸੇ ਨੂੰ ਸਮਝ ਲੱਗਦੀ ਹੈ ਜ਼ਰੂਰ ਬੋਲਿਆ ਕਰੋ ਭਾਈ ਸ਼ਬਦ ਦੇ ਵਿੱਚ।
ਹਰ ਸਤ ਸਤੇ ਮੇਰੇ ਬਾਬੁਲਾ,
ਹਰ ਸਤ ਸਤੇ ਮੇਰੇ ਬਾਬੁਲਾ।
ਹਰ ਜਨ ਮਿਲ ਜੰਝ ਸੁਹੰਦੀ,
ਹਰ ਜਨ ਮਿਲ ਸੰਝ ਸੁਹੰਦੀ।
ਪੇਵ ਕੜੈ ਹਰ ਜਪ ਸੁਹੇਲੀ,
ਪੇਵ ਕੜੈ ਹਰ ਜਪ ਸੁਹੇਲੀ।
ਵਿੱਚ ਸਹੁਰੜੈ ਖਰੀ ਸੁਹੰਦੀ,
ਵਿੱਚ ਸਹੁਰੜੈ ਖਰੀ ਸੁਹੰਦੀ।
ਸਹੁਰੜੈ ਵਿੱਚ ਖਰੀ ਸੁਹੰਦੀ,
ਸਹੁਰੜੈ ਵਿੱਚ ਖਰੀ ਸੁਹੰਦੀ।
ਜਿਨ ਪੇਵ ਕੜੈ ਨਾਮ ਸਮਾਲਿਆ,
ਜਿਨ ਪੇਵ ਕੜੈ ਨਾਮ ਸਮਾਲਿਆ।
ਸਭ ਸਫਲਿਓ ਜਨਮ ਤਿਨਾ ਗੁਰਮੁਖਾਂ,
ਸਭ ਸਫਲਿਓ ਜਨਮ ਤਿਨਾ ਦਾ ਗੁਰਮੁਖਾਂ।
ਸਭ ਸਫਲਿਓ ਜਨਮ ਤਿਨਾ ਦਾ,
ਸਭ ਸਫਲਿਓ ਜਨਮ ਤਿਨਾ ਦਾ।
ਗੁਰਮੁਖ ਜਿਨਾ ਮਨ ਜਿਨ ਪਾਸਾ ਢਾਲਿਆ,
ਗੁਰਮੁਖ ਜਿਨਾ ਮਨ ਪਾਸਾ ਢਾਲਿਆ।
ਹਰ ਸੰਤ ਜਨਾ ਮਿਲ ਕਾਰਜ ਸੋਹਿਆ,
ਹਰ ਸੰਤ ਜਨਾ ਮਿਲ ਕਾਰਜ ਸੋਹਿਆ।
ਵਰ ਪਾਇਆ ਪੁਰਖ ਅਨੰਦੀ,
ਵਰ ਪਾਇਆ ਪੁਰਖ ਅਨੰਦੀ।
ਹਰ ਸਤ ਸਤ ਮੇਰੇ ਬਾਬੁਲਾ,
ਹਰ ਸਤ ਸਤ ਮੇਰੇ ਬਾਬੁਲਾ।
ਹਰ ਜਨ ਮਿਲ ਜੰਝ ਸੁਹੰਦੀ,
ਹਰ ਜਨ ਮਿਲ ਜੰਝ ਸੁਹੰਦੀ।
ਹਰ ਪ੍ਰਭ ਮੇਰੇ ਬਾਬੁਲਾ,
ਹਰ ਪ੍ਰਭ ਮੇਰੇ ਬਾਬੁਲਾ।
ਹਰ ਦੇਵ ਦਾਨ ਮੈਂ ਦਾਜੋ,
ਹਰ ਦੇਵ ਦਾਨ ਮੈਂ ਦਾਜੋ।
ਹਰ ਕਪੜੋ ਹਰ ਸੋਭਾ ਦੇਵ ਹੋ,
ਹਰ ਕਪੜੋ ਹਰ ਸੋਭਾ ਦੇਵੋ।
ਜਿਤ ਸਵਰੈ ਮੇਰਾ ਕਾਜੋ,
ਜਿਸ ਸਵਰੈ ਮੇਰਾ ਕਾਜੋ।
ਹਰ ਹਰ ਭਗਤੀ ਕਾਜ ਸੁਹੇਲਾ,
ਹਰ ਹਰ ਭਗਤੀ ਕਾਜ ਸੁਹੇਲਾ।
ਗੁਰ ਸਤਿਗੁਰ ਦਾਨ ਦਿਵਾਇਆ,
ਗੁਰ ਸਤਿਗੁਰ ਦਾਨ ਦਿਵਾਇਆ।
ਖੰਡ ਵਰ ਭੰਡ ਹਰ ਸੋਭਾ ਹੋਈ,
ਖੰਡ ਵਰ ਭੰਡ ਹਰ ਸੋਭਾ ਹੋਈ।
ਇਹੋ ਦਾਨ ਨ ਰਲੈ ਰਲਾਇਆ,
ਇਹੋ ਦਾਨ ਨਾਲ ਰਲਾਇਆ।
ਹੋਰ ਮਨਮੁਖ ਦਾਜ ਜੇ ਰਖ ਦਿਖਾਲਹਿ,
ਹੋਰ ਮਨਮੁਖ ਦਾਜ ਜੇ ਰਖ ਦਿਖਾਲੈ।
ਸੋ ਕੂੜ ਅਹੰਕਾਰ ਕਚ ਪਾਜੋ,
ਸੋ ਕੂੜ ਹੰਕਾਰ ਕਚ ਪਾਜੋ।
ਹਰ ਪ੍ਰਭ ਮੇਰੇ ਬਾਬੁਲਾ,
ਹਰ ਪ੍ਰਭ ਮੇਰੇ ਬਾਬੁਲਾ।
ਹਰ ਦੇਵ ਦਾਨ ਮੈਂ ਦਾਜੋ,
ਹਰ ਦੇਵੋ ਦਾਨ ਮੈਂ ਦਾਜੋ।
ਹਰ ਰਾਮ ਰਾਮ ਮੇਰੇ ਬਾਬੁਲਾ,
ਹਰ ਰਾਮ ਰਾਮ ਮੇਰੇ ਬਾਬੁਲਾ।
ਪਿਰ ਮਿਲ ਧਨ ਵੇਲ ਵਦੰਦੀ,
ਪਿਰ ਮਿਲ ਧਨ ਵੇਲ ਵੇਲ ਵਧੰਦੀ।
ਹਰ ਜੁਗ ਹੈ ਜੁਗੋ ਜੁਗ ਜੁਗ ਹੈ ਜੁਗੋ,
ਹਰ ਜੁਗ ਹੈ ਜੁਗ ਜੁਗ ਹੈ ਜੁਗੋ।
ਸਦ ਪੀੜੀ ਗੁਰੂ ਚਲੰਦੀ,
ਸਦ ਪੀੜੀ ਗੁਰੂ ਚਲੰਦੀ।
ਜੁਗ ਜੁਗ ਪੀੜੀ ਚੱਲੈ ਸਤਿਗੁਰ ਕੀ,
ਜੁਗ ਜੁਗ ਪੀੜੀ ਚੱਲੈ ਸਤਿਗੁਰ ਕੀ।
ਜਿਨ ਗੁਰਮੁਖ ਨਾਮ ਧਿਆਇਆ,
ਜਿਨੀ ਗੁਰਮੁਖ ਨਾਮ ਧਿਆਇਆ,
ਜਿਨੀ ਗੁਰਮੁਖ ਨਾਮ ਧਿਆਇਆ,
ਜਿਨੀ ਗੁਰਮੁਖ ਨਾਮ ਧਿਆਇਆ।
ਹਰ ਪੁਰਖ ਨਾ ਕਬਹੀ ਬਿਨਸੈ ਜਾਵੈ,
ਹਰ ਪੁਰਖ ਨ ਕਬਹੀ ਬਿਨਸੈ ਜਾਵੈ।
ਨਿਤ ਦੇਵੈ ਚੜੈ ਸਵਾਇਆ,
ਨਿਤ ਦੇਵੈ ਚੜੈ ਸਵਾਇਆ।
ਨਾਨਕ ਸੰਤ ਸੰਤ ਹਰ ਏਕੋ ਜਪ,
ਨਾਨਕ ਸੰਤ ਸੰਤ ਹਰ ਏਕੋ ਜਪ।
ਹਰ ਹਰ ਨਾਮ ਸੁਹੰਦੀ,
ਹਰ ਹਰ ਨਾਮ ਸੁਹੰਦੀ।
ਹਰ ਰਾਮ ਰਾਮ ਮੇਰੇ ਬਾਬੁਲਾ,
ਹਰ ਰਾਮ ਰਾਮ ਮੇਰੇ ਬਾਬੁਲਾ।
ਪਿਰ ਮਿਲ ਧਨ ਵੇਲ ਵਦੰਦੀ,
ਫਿਰ ਮਿਲ ਧਨ ਵੇਲ ਵਦੰਦੀ।
ਧੰਨ ਸਾਹਿਬ ਸ੍ਰੀ ਗੁਰੂ ਰਾਮਦਾਸ ਪਾਤਸ਼ਾਹ ਸੋਢੀ ਸੁਲਤਾਨ ਸਤਿਗੁਰੂ ਜੀ ਗੁਰਬਾਣੀ ਦੇ ਵਿੱਚ ਭਾਈ ਪਾਰੋਂ ਜੀ ਵਰਗੇ ਪਿਆਰੇ ਸਿੱਖਾਂ ਨੂੰ ਆਪਣੇ ਜੀਵਨ ਦਾ ਪ੍ਰੈਕਟੀਕਲ ਦੱਸ ਰਹੇ ਨੇ। ਔਰ ਜਦੋਂ ਗੁਰੂ ਰਾਮਦਾਸ ਪਾਤਸ਼ਾਹ ਜੀ ਨੇ ਭਾਈ ਪਾਰੋਂ ਜੀ ਨੂੰ ਦੱਸਿਆ ਕਿ ਸਾਡਾ ਉਸ ਪਰਮੇਸ਼ਰ ਨਾਲ ਵਿਆਹ ਹੋਇਆ, ਭਾਵ ਮਿਲਾਪ ਹੋਇਆ, ਔਰ ਅੰਦਰੋਂ ਸਾਡੇ ਪਰਮੇਸ਼ਰ ਦੀ ਕਿਰਪਾ ਦੇ ਨਾਲ ਅਗਿਆਨ ਅੰਧੇਰਾ ਕੱਟਿਆ, ਗੁਰ ਗਿਆਨ ਪ੍ਰਚੰਡ ਬਲਾਇਆ।
ਵਾਹਿਗੁਰੂ।
ਹਰੇਕ ਤਰ੍ਹਾਂ ਦਾ ਅਗਿਆਨਤਾ ਦਾ ਹਨੇਰਾ ਸਾਡੇ ਅੰਦਰੋਂ ਪ੍ਰਮਾਤਮਾ ਨੇ ਗਿਆਨ ਦੀ ਅਗਨੀ ਬਾਲ ਕੇ ਖਤਮ ਕਰ ਦਿੱਤਾ। ਔਰ ਉਸ ਤੋਂ ਅੱਗੇ ਭਾਈ ਪਾਰੋਂ ਜੀ ਸਵਾਲ ਕਰਦੇ ਨੇ ਗੁਰੂ ਰਾਮਦਾਸ ਪਾਤਸ਼ਾਹ ਜੀ ਨੂੰ ਕਿ ਹੇ ਸਤਿਗੁਰੂ ਜੀ, ਜਿਵੇਂ ਇੱਕ ਲੜਕੀ ਦਾ ਵਿਆਹ ਹੁੰਦਾ ਏ ਕਿਸੇ ਲੜਕੇ ਦੇ ਨਾਲ, ਤੇ ਲੜਕੀ ਵਾਲਿਆਂ ਦੇ ਘਰੇ ਬਰਾਤ ਲੈ ਕੇ ਲੜਕਾ ਢੁਕਦਾ ਹੈ, ਤੁਹਾਡੇ ਜੀਵਨ ਵਿੱਚ ਪਰਮੇਸ਼ਰ ਦੇ ਨਾਲ ਤੁਹਾਡਾ ਵਿਆਹ ਹੋਇਆ ਏ, ਤੁਹਾਡੀ ਕਿਹੜੀ ਬਰਾਤ ਢੁਕੀ ਸੀ ਜਾਂ ਗਈ ਸੀ ਤੁਹਾਡੀ ਬਰਾਤ? ਉਹ ਸਤਿਗੁਰੂ ਜੀ ਤਰੀਕਾ ਦੱਸਦੇ ਨੇ ਗੁਰਬਾਣੀ ਦੇ ਵਿੱਚ, ਹਰ ਸਤ ਸਤੇ ਮੇਰੇ ਬਾਬੁਲਾ, ਹਰ ਜਨ ਮਿਲ ਜੰਝ ਸੁਹੰਦੀ। ਗੁਰੂ ਰਾਮਦਾਸ ਪਾਤਸ਼ਾਹ ਕਹਿੰਦੇ, ਐ ਭਾਈ ਪਾਰੋਂ ਜੀ, ਜਿਵੇਂ ਦੁਨੀਆ ਦੇ ਵਿੱਚ ਕਿਸੇ ਲੜਕੇ ਦੀ ਬਰਾਤ ਜਾਂਦੀ ਹੋਵੇ ਤੇ ਉਹਦੇ ਨਾਲ ਰਿਸ਼ਤੇਦਾਰ, ਸੱਜਣ, ਮਿੱਤਰ, ਭੈਣ ਭਰਾ, ਸਕੇ ਸੰਬੰਧੀ ਸਾਰੇ ਜਾਂਦੇ ਨੇ। ਔਰ ਜਦੋਂ ਸਾਡਾ ਪਰਮੇਸ਼ਰ ਨਾਲ ਵਿਆਹ ਹੋਇਆ, ਮਿਲਾਪ ਹੋਇਆ, ਤੇ ਸਾਡੀ ਬਰਾਤ ਵਿੱਚ ਕੋਈ ਦੁਨਿਆਵੀ ਬੰਦਾ ਨਹੀਂ ਸੀ।
ਕੋਈ ਸ਼ਰਾਬਾਂ ਪਿਆਲੇ, ਮਦ ਮੀਟ ਸ਼ਰਾਬਾਂ ਖਾਣ ਵਾਲੇ ਨਹੀਂ ਸੀ ਸਾਡੀ ਬਰਾਤ ਦੇ ਵਿੱਚ। ਸਾਡੀ ਬਰਾਤ ਦੇ ਵਿੱਚ ਸਨ ਹਰ ਜਨ।
ਵਾਹਿਗੁਰੂ।
ਹਰ ਕਹਿੰਦੇ ਨੇ ਪਰਮੇਸ਼ਰ ਨੂੰ, ਜਨ ਕਹਿੰਦੇ ਨੇ ਭਗਤੀ ਕਰਨ ਵਾਲੇ ਸੇਵਕ ਨੂੰ।
ਵਾਹਿਗੁਰੂ।
ਕਹਿੰਦੇ ਸਾਡੀ ਬਰਾਤ ਵਿੱਚ ਤੇ ਸਿਰਫ ਸਤਸੰਗੀ ਜਨ ਸਨ,
ਵਾਹਿਗੁਰੂ।
ਰੱਬ ਦੇ ਪਿਆਰੇ ਗੁਰਮੁਖ ਜਨ, ਜਿਨ੍ਹਾਂ ਨੂੰ ਪਤਾ ਵੀ ਇਸ ਸੰਸਾਰ ਤੇ ਅਕੀ ਆ ਕੇ ਅਸੀਂ ਪਰਮੇਸ਼ਰ ਦਾ ਕੇਵਲ ਨਾਮ ਜਪਣਾ ਏ। ਸਾਡੀ ਬਰਾਤ ਦੇ ਵਿੱਚ ਉਹ ਰੱਬ ਦੇ ਪਿਆਰੇ ਸਾਧੂ ਸੰਤ, ਰੱਬ ਦੇ ਜਨ ਮੌਜੂਦ ਸਨ ਔਰ ਸ਼ੋਭਨੀਕ ਹੋ ਰਹੇ ਸਨ।
ਵਾਹਿਗੁਰੂ।
ਗੁਰੂ ਰਾਮਦਾਸ ਪਾਤਸ਼ਾਹ ਜੀ ਕਿਰਪਾ ਕਰਦੇ ਨੇ, ਪੇਵ ਕੜੈ ਹਰ ਜਪ ਸੁਹੇਲੀ, ਵਿੱਚ ਸਹੁਰੜੈ ਖਰੀ ਸੁਹੰਦੀ। ਜਿਹੜੀ ਜੀਵ ਰੂਪੀ ਇਸਤਰੀ, ਗੁਰੂ ਰਾਮਦਾਸ ਪਾਤਸ਼ਾਹ ਕਹਿੰਦੇ ਪੇਵ ਕੜੈ ਕਹਿੰਦੇ ਨੇ ਪੇਕੇ ਘਰ ਨੂੰ, ਸੰਸਾਰ ਪੇਕਾ ਘਰ ਹੈ ਜੀਵ ਦਾ। ਜਿਹੜੀ ਜੀਵ ਰੂਪੀ ਇਸਤਰੀ ਸੰਸਾਰ ਪੇਕੇ ਘਰ ਵਿੱਚ ਨਾਮ ਜਪੇਗੀ, ਉਹ ਇਸ ਸੰਸਾਰ ਵਿੱਚ ਵੀ ਸੁਖੀ ਹੋਏਗੀ, ਵਿੱਚ ਸਹੁਰੜੈ ਖਰੀ ਸੁਹੰਦੀ। ਔਰ ਮਹਾਰਾਜ ਕਹਿੰਦੇ ਸਹੁਰੇ ਘਰ ਵਿੱਚ ਜਾ ਕੇ ਵੀ ਉਹ ਜੀਵ ਰੂਪੀ ਇਸਤਰੀ ਨਾਮ ਜਪਣ ਵਾਲਾ ਗੁਰਮੁਖ ਜਨ ਸ਼ੋਭਨੀਕ ਹੁੰਦਾ ਏ।
ਵਾਹਿਗੁਰੂ।
ਸਹੁਰੜੈ ਵਿੱਚ ਖਰੀ ਸੁਹੰਦੀ, ਜਿਨ ਪੇਵਕੜੈ ਨਾਮ ਸਮਾਲਿਆ। ਉਹੀ ਜੀਵ ਪਰਲੋਕ ਦੇ ਵਿੱਚ ਮਹਾਰਾਜ ਕਹਿੰਦੇ ਸੋਭਨੀਕ ਹੁੰਦਾ ਏ, ਉਹਨੂੰ ਇੱਜ਼ਤ ਮਾਣ ਮਿਲਦਾ ਹੈ ਜਿਹੜਾ ਇਸ ਪੇਕੇ ਘਰ ਭਾਵ ਸੰਸਾਰ ਵਿੱਚ ਰਹਿ ਕੇ ਨਾਮ ਸੰਭਾਲਦਾ ਏ, ਨਾਮ ਨੂੰ ਚੇਤੇ ਕਰਦਾ ਏ।
ਵਾਹਿਗੁਰੂ।
ਸਭ ਸਫਲਿਓ ਜਨਮ ਤਿਨਾਂ ਦਾ ਗੁਰਮੁਖ। ਮਹਾਰਾਜ ਕਹਿੰਦੇ ਉਹ ਜਿਹੜੇ ਰੱਬ ਦੇ ਪਿਆਰੇ ਬੰਦਗੀ ਕਰਦੇ ਨੇ ਸੰਸਾਰ ਤੇ, ਨਾਮ ਜਪਦੇ ਨੇ, ਭਗਤੀ ਕਰਦੇ ਨੇ, ਉਹਨਾਂ ਦਾ ਇਸ ਸੰਸਾਰ ਤੇ ਜਨਮ ਲਿਆ ਸਫਲ ਹੋ ਜਾਂਦਾ ਏ। ਉਹਨਾਂ ਦਾ ਸੰਸਾਰ ਤੇ ਆਉਣਾ ਧੰਨਤਾ ਦੇ ਯੋਗ ਹੈ। ਧੰਨ ਧੰਨ ਧੰਨ, ਬਾਣੀ ਕਹਿੰਦੀ ਹੈ ਬਾਰ-ਬਾਰ ਬੰਦੇ ਨੂੰ,
ਵਾਹਿਗੁਰੂ।
ਧੰਨ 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 ਜਨ ਆਇਆ, ਜਿਸ ਪ੍ਰਸਾਦ ਸਭ ਜਗਤ ਤਰਾਇਆ।
ਜਗਤ
ਉਹਨਾਂ ਦਾ ਆਉਣਾ ਮਹਾਰਾਜ ਕਹਿੰਦੇ ਧੰਨਤਾ ਦੇ ਯੋਗ ਹੈ। ਸਭ ਸਫਲਿਓ ਜਨਮ ਤਿਨਾਂ ਦਾ ਗੁਰਮੁਖ, ਜਿਨ੍ਹਾਂ ਮਨ ਜਿਨ ਪਾਸਾ ਟਾਲਿਆ। ਉਹਨਾਂ ਗੁਰਮੁਖਾਂ ਦਾ ਜਨਮ ਸਫਲਾ ਹੈ ਪਾਤਸ਼ਾਹ ਕਹਿੰਦੇ, ਜਿਨ੍ਹਾਂ ਨੇ ਆਪਣਾ ਮਨ ਵਿਕਾਰਾਂ ਵੱਲੋਂ ਢਾਲ ਲਿਆ ਹੈ, ਵਿਕਾਰਾਂ ਵੱਲੋਂ ਮੋੜ ਲਿਆ ਹੈ, ਵਿਸ਼ਿਆਂ ਵੱਲੋਂ, ਕਰਮ ਕਾਂਡਾਂ ਵੱਲੋਂ, ਆ ਦੁਨੀਆ ਦੇ ਵੱਲੋਂ ਜਿਨ੍ਹਾਂ ਨੇ ਆਪਣਾ ਮੁਖ ਢਾਲ ਲਿਆ, ਮਹਾਰਾਜ ਕਹਿੰਦੇ ਸਤ ਸੰਗਤ ਦੇ ਵਿੱਚ ਢਾਲ ਲਿਆ ਜਿਨ੍ਹਾਂ ਨੇ ਆਪਣਾ ਜੀਵਨ, ਉਹਨਾਂ ਦਾ ਸੰਸਾਰ ਤੇ ਆਉਣਾ ਪ੍ਰਵਾਨ ਹੈ। ਹਰ ਸੰਤ ਜਣਾ ਮਿਲ ਕਾਰਜ ਸੋਹਿਆ, ਵਰ ਪਾਇਆ ਪੁਰਖ ਆਨੰਦੀ।
ਰੱਬ ਦੇ ਪਿਆਰਿਆਂ ਦੇ ਨਾਲ ਬਹਿ ਕੇ ਗੁਰੂ ਸਾਹਿਬ ਕਹਿੰਦੇ ਜਿਹੜੇ ਨਾਮ ਜਪਦੇ ਨੇ ਉਹਨਾਂ ਦੇ ਸੰਗੀ ਬਣ ਜਾਂਦੇ ਨੇ ਬੰਦਗੀ ਵਾਲਿਆਂ ਦੇ, ਉਹਨਾਂ ਦਾ ਜੀਵਨ ਮਹਾਰਾਜ ਕਹਿੰਦੇ ਬੜਾ ਸੋਹਣਾ ਹੋ ਜਾਂਦਾ ਹੈ, ਪਰਮੇਸ਼ਰ ਨਾਲ ਮਿਲਾਪ ਕਰਕੇ ਆਨੰਦ ਦੇ ਵਿੱਚ ਵਰਤਦੇ ਨੇ ਉਹ। ਹਰ ਸਤ ਸਤ ਮੇਰੇ ਬਾਬੁਲਾ, ਹਰ ਜਨ ਮਿਲ ਜੰਝ ਸੁਹੰਦੀ। ਰੱਬ ਦੇ ਪਿਆਰਿਆਂ ਦੀ ਸਾਡੇ ਜੀਵਨ ਦੇ ਵਿੱਚ ਜੰਝ ਹੈ ਜਿਹੜੀ, ਜੰਨ ਹੈ ਮਹਾਰਾਜ ਕਹਿੰਦੇ ਜਿਹੜੀ, ਉਹ ਸ਼ੋਭਨੀਕ ਹੋ ਰਹੀ ਹੈ, ਸ਼ੋਭਾ ਦੇ ਰਹੀ ਹੈ। ਹਰ ਪ੍ਰਭ ਮੇਰੇ ਬਾਬੁਲਾ, ਹਰ ਦੇਵੋ ਦਾਨ ਮੈਂ ਦਾਜੋ। ਜਦੋਂ ਜੰਝ ਦਾ ਪ੍ਰਸੰਗ ਪੂਰਾ ਕੀਤਾ, ਫਿਰ ਭਾਈ ਪਾਰੋਂ ਜੀ ਨੇ ਸਵਾਲ ਕੀਤਾ, ਸਤਿਗੁਰੂ ਜੀ ਜੰਝ ਦਾ ਤੇ ਸਮਝ ਆ ਗਿਆ ਸਾਨੂੰ ਤੁਹਾਡੀ ਕਿਹੜੀ ਜੰਝ ਸੀ, ਪਰ ਸਾਨੂੰ ਅੱਗੇ ਇਹ ਵੀ ਦੱਸਣਾ ਕਰੋ, ਜਿਵੇਂ ਸੰਸਾਰੀ ਲੋਕ ਆਪਣੀ ਧੀ ਨੂੰ ਦਾਜ ਦਿੰਦੇ ਨੇ, ਤੁਸੀਂ ਕਿਹੜਾ ਦਾਜ ਲਿਆ ਜਾਂ ਦਿੱਤਾ ਏ? ਗੁਰੂ ਰਾਮਦਾਸ ਪਾਤਸ਼ਾਹ ਜੀ ਕਹਿੰਦੇ ਸੰਸਾਰੀ ਲੋਕ ਨੇ ਜਿਹੜੇ ਉਹ ਧੀ ਵਾਲਿਆਂ ਤੋਂ ਦਾਜ ਲੈਂਦੇ ਨੇ, ਪਰ ਅਸੀਂ ਉਲਟ ਕੰਮ ਕੀਤਾ ਸੀ, ਆਪ ਨਹੀਂ ਦਾਜ ਦਿੱਤਾ ਸੀ, ਪਰਮੇਸ਼ਰ ਤੋਂ ਦਾਜ ਲਿਆ, ਭਾਵ ਮੁੰਡੇ ਵਾਲਿਆਂ ਤੋਂ ਦਾਜ ਲਿਆ।
ਵਾਹਿਗੁਰੂ। ਵਾਹਿਗੁਰੂ।
ਗੁਰੂ ਸਾਹਿਬ ਕਹਿੰਦੇ ਹਰ ਪ੍ਰਭ ਮੇਰੇ ਬਾਬੁਲਾ, ਹਰ ਦੇਵੋ ਦਾਨ ਮੈਂ ਦਾਜੋ। ਕਾਹਦਾ ਦਾਜ ਮੰਗਿਆ ਗੁਰੂ ਰਾਮਦਾਸ ਜੀ ਨੇ ਪਰਮੇਸ਼ਰ ਕੋਲੋਂ? ਪਰਮੇਸ਼ਰ ਦੇ ਕੋਲੋਂ ਭਗਤੀ ਦਾ ਦਾਜ, ਨਾਮ ਦਾ ਦਾਜ, ਬੰਦਗੀ ਦਾ ਦਾਜ, ਦਇਆ ਦਾ ਦਾਜ, ਸਬਰ ਸਤ ਸੰਤੋਖ ਦਾ ਦਾਜ, ਇਹ ਸਾਰਾ ਦਾਜ ਮਹਾਰਾਜ ਕਹਿੰਦੇ ਅਸੀਂ ਮੰਗਿਆ ਪਰਮੇਸ਼ਰ ਦੇ ਕੋਲੋਂ।
ਵਾਹਿਗੁਰੂ।
ਹਰ ਕੱਪੜੋ ਹਰ ਸੋਭਾ ਦੇਵ ਹੋ, ਜਿਤ ਸਵਰੈ ਮੇਰਾ ਕਾਜੋ।
ਵਾਹਿਗੁਰੂ।
ਹੇ ਮਾਲਕ ਜੀ, ਤੁਹਾਡਾ ਨਾਮ ਹੀ ਮੇਰੇ ਵਾਸਤੇ ਕੱਪੜੇ ਨੇ। ਜਿਵੇਂ ਨਵੀਂ ਵਿਆਹੀ ਲੜਕੀ ਨੂੰ ਸਹੁਰਿਆਂ ਵਾਲੇ ਵੀ ਕੱਪੜੇ ਲੈ ਕੇ ਦਿੰਦੇ ਨੇ, ਬਰੀਆਂ ਲੈ ਕੇ ਦਿੰਦੇ ਨੇ। ਔਰ ਗੁਰੂ ਰਾਮਦਾਸ ਪਾਤਸ਼ਾਹ ਕਹਿੰਦੇ ਹੇ ਮਾਲਕ ਜੀ, ਤੁਹਾਡਾ ਨਾਮ ਹੀ ਮੇਰੇ ਵਾਸਤੇ ਬਰੀਆਂ ਨੇ, ਤੁਹਾਡਾ ਨਾਮ ਹੀ ਮੇਰੇ ਵਾਸਤੇ ਮੇਰੇ ਕੱਪੜੇ ਨੇ।
ਵਾਹਿਗੁਰੂ।
ਹਰ ਕੱਪੜੋ ਹਰ ਸੋਭਾ ਦੇਵ ਹੋ, ਤੁਹਾਡਾ ਨਾਮ ਹੀ ਸਭ ਕੁਝ ਮੇਰੇ ਵਾਸਤੇ, ਤੁਹਾਡਾ ਨਾਮ ਹੀ ਮੇਰੇ ਵਾਸਤੇ ਗਹਿਣੇ ਹੈ, ਧਨ ਹੈ। ਔਰ ਮਾਲਕ ਜੀ, ਜੇ ਇਦਾਂ ਦਾ ਦਾਨ ਤੁਸੀਂ ਮੇਰੀ ਝੋਲੀ ਵਿੱਚ ਪਾਓਗੇ ਤੇ ਮੈਂ ਆਪਣਾ ਵਿਆਹ ਬਹੁਤ ਸੋਹਣਾ ਸਮਝਾਂਗਾ।
ਵਾਹਿਗੁਰੂ।
ਹਰ ਕੱਪੜੋ ਹਰ ਸੋਭਾ ਦੇਵ ਹੋ, ਜਿਤ ਸਵਰੈ ਮੇਰਾ ਕਾਜੋ। ਆ ਮੇਰਾ ਕਾਜ ਸਵਾਰਿਆ ਜਾਏਗਾ ਸਤਿਗੁਰੂ ਜੀ, ਜਦੋਂ ਇਹ ਦਾਜ ਮੇਰੀ ਝੋਲੀ ਵਿੱਚ ਪਾਓਗੇ ਤੁਸੀਂ।
ਵਾਹਿਗੁਰੂ।
ਹਰ ਹਰ ਭਗਤੀ ਕਾਜ ਸੁਹੇਲਾ, ਗੁਰ ਸਤਿਗੁਰ ਦਾਨ ਦਿਵਾਇਆ। ਔਰ ਗੁਰਦੇਵ ਗੁਰੂ ਜੀ ਕਹਿੰਦੇ ਨੇ ਜਿਹੜਾ ਪਰਮਾਤਮਾ ਦੀ ਭਗਤੀ ਨਾਲ ਬੰਦਗੀ ਕਰਕੇ ਨਾਮ ਜਪ ਕੇ ਪਰਮੇਸ਼ਰ ਨਾਲ ਜਿਹੜਾ ਗੁਰਮੁਖ ਜਨ ਵਿਆਹ ਕਰਦਾ ਹੈ, ਭਾਵ ਮਿਲਾਪ ਕਰਦਾ ਹੈ, ਉਸ ਜੀਵ ਰੂਪੀ ਇਸਤਰੀ ਦੀ ਜ਼ਿੰਦਗੀ ਬੜੀ ਸੌਖੀ ਹੋ ਜਾਂਦੀ। ਮਹਾਰਾਜ ਕਹਿੰਦੇ ਸੁਖਦਾਈ ਹੋ ਜਾਂਦੀ ਹੈ, ਕਿਉਂਕਿ ਪਰਮੇਸ਼ਰ ਨੇ ਨਾਮ ਦਾ ਦਾਜ ਉਹਦੀ ਝੋਲੀ ਵਿੱਚ ਪਾ ਦਿੱਤਾ।
ਵਾਹਿਗੁਰੂ। ਵਾਹਿਗੁਰੂ।
ਔਰ ਜਿਹਦੀ ਝੋਲੀ ਵਿੱਚ ਨਾਮ ਦਾ ਦਾਜ ਪੈ ਗਿਆ, ਮਹਾਰਾਜ ਕਹਿੰਦੇ ਖੰਡ ਵਰਭੰਡ ਹਰ ਸੋਭਾ ਹੋਈ। ਕਹਿੰਦੀ ਉਹਦੇ ਇੱਕ ਖੰਡ ਦੀ ਗੱਲ ਨਹੀਂ, ਸਾਰੇ ਖੰਡਾਂ ਦੇ ਵਿੱਚ ਉਸ ਨਾਮ ਜਪਣ ਵਾਲੇ ਦੀ ਸੋਭਾ ਹੋਏਗੀ ਪਾਤਸ਼ਾਹ ਕਹਿੰਦੇ।
ਵਾਹਿਗੁਰੂ।
ਔਰ ਇਹੋ ਜਿਹਾ ਨਾਮ ਦਾ ਦਾਨ ਹੈ ਮਹਾਰਾਜ ਕਹਿੰਦੇ ਇਹੋ ਦਾਨ ਨਾ ਰਲੇ ਰਲਾਇਆ। ਆ ਸੰਸਾਰੀ ਜਿੰਨੇ ਵੀ ਮਹਾਰਾਜ ਕਹਿੰਦੇ ਰਾਜ ਦਰਬਾਰੇ ਨੇ, ਨਾਮ ਦੇ ਅੱਗੇ ਸਾਰੇ ਫਿੱਕੇ ਨੇ। ਮਹਾਰਾਜ ਕਹਿੰਦੇ ਕੋਈ ਮਾਲਕ ਦੇ ਨਾਮ ਦੀ ਬਰਾਬਰੀ ਨਹੀਂ ਕਰ ਸਕਦਾ। ਇਸ ਕਰਕੇ ਮਹਾਰਾਜ ਕਿਰਪਾ ਕਰਦੇ ਨੇ, ਹੋਰ ਮਨਮੁਖ ਦਾਜ ਜੇ ਰੱਖ ਦਿਖਾਲੈ ਸੋ ਕੂੜ ਅਹੰਕਾਰ ਕੱਚ ਪਾਜੋ।
ਵਾਹਿਗੁਰੂ।
ਔਰ ਗੁਰਦੇਵ ਜੀ ਨੇ ਸੰਸਾਰੀ ਲੋਕਾਂ ਦੀ ਵੀ ਉਦਾਹਰਨ ਦੇ ਦਿੱਤੀ ਹੈ। ਕਹਿੰਦੇ ਜਿਵੇਂ ਦੁਨੀਆ ਦੇ ਲੋਕ ਆਪਣੀਆਂ ਧੀਆਂ ਨੂੰ ਦਾਜ ਦਿੰਦੇ ਨੇ, ਗੱਡੀ ਦਿੰਦੇ ਨੇ, ਤੇ ਉਹ ਲੋਕਾਂ ਨੂੰ ਦਿਖਾਉਂਦੇ ਵੀ ਨੇ, ਦਰਸਾਉਂਦੇ ਵੀ ਨੇ ਵੀ ਪਤਾ ਲੱਗੇ ਵੀ ਫਲਾਣੇ ਨੇ ਆਪਣੀ ਧੀ ਨੂੰ ਇੰਨਾ ਦਾਜ ਦਿੱਤਾ। ਇਹ ਮਨਮੁਖਾਂ ਦੀ ਦਸ਼ਾ ਹੈ ਬਾਦਸ਼ਾਹ ਕਹਿੰਦੇ।
ਵਾਹਿਗੁਰੂ। ਵਾਹਿਗੁਰੂ।
ਪਰ ਜਿਹੜੇ ਗੁਰਮੁਖ ਜਨ ਹੁੰਦੇ ਨੇ ਉਹ ਰੱਬ ਦੇ ਨਾਮ ਦਾ ਹੀ ਦਾਜ ਮੰਗਦੇ ਨੇ।
ਵਾਹਿਗੁਰੂ।
ਹੋਰ ਮਨਮੁਖ ਜੇ ਜੇ ਰੱਖ ਦਿਖਾਲ ਹੈ ਸੋ ਕੂੜ ਅਹੰਕਾਰ ਕਚ ਪਾਜੂ। ਅੰਦਰਲੇ ਤੌਰ ਤੇ ਜੇ ਦਾਜ ਦੀ ਗੱਲ ਕਰੀਏ, ਮਨ ਦੇ ਪਿੱਛੇ ਦੌੜਨ ਵਾਲੇ ਮਹਾਰਾਜ ਕਹਿੰਦੇ ਆਪਣੇ ਆਪ ਨੂੰ ਧਰਮੀ ਦਿਖਾਉਣ ਦਾ ਮਹਾਰਾਜ ਕਹਿੰਦੇ ਪਖੰਡ ਰੂਪੀ ਦਾਜ ਕਰਦੇ ਨੇ।
ਵਾਹਿਗੁਰੂ।
ਦਾਜ ਦਿਖਾਉਂਦੇ ਨੇ ਲੋਕਾਂ ਨੂੰ ਵੀ ਮੈਂ ਧਰਮੀ ਆ, ਮੈਂ ਸਿੱਖ ਬਣ ਗਿਆ ਵਾਂ ਦਿਖਾਵੇ ਲਈ। ਇਹ ਮਹਾਰਾਜ ਕਹਿੰਦੇ ਮਨਮੁਖਾਂ ਦੀ ਦਸ਼ਾ, ਉਹ ਆਪਣਾ ਦਾਜ ਦਿਖਾਉਂਦੇ ਨੇ ਲੋਕਾਂ ਨੂੰ ਇਹ। ਪਰ ਗੁਰਮੁਖ ਜਨ ਨੇ ਜਿਹੜੇ ਉਹ ਇਹ ਚੀਜ਼ਾਂ ਨੂੰ ਨਹੀਂ ਦੁਨੀਆ ਦੇ ਵਿੱਚ ਜ਼ਿਕਰ ਕਰਦੇ।
ਵਾਹਿਗੁਰੂ।
ਹਰ ਪ੍ਰਭ ਮੇਰੇ ਬਾਬੁਲਾ ਹਰ ਦੇਵੋ ਦਾਨ ਮੈਂ ਦਾਜੋ। ਹੇ ਮਾਲਕ ਜੀ, ਮੇਰੇ ਵਾਸਤੇ ਤਾਂ ਤੁਹਾਡਾ ਨਾਮ ਹੀ ਦਾਜ ਆ, ਤੁਹਾਡੀ ਬੰਦਗੀ ਹੀ ਦਾਜ ਹੈ।
ਵਾਹਿਗੁਰੂ।
ਅੱਗੇ ਮਹਾਰਾਜ ਕਹਿੰਦੇ ਹਰ ਰਾਮ ਰਾਮ ਮੇਰੇ ਬਾਬੁਲਾ ਪਿਰ ਮਿਲ ਧਨ ਵੇਲ ਵਧੰਦੀ। ਸਤਿਗੁਰੂ ਗੁਰੂ ਰਾਮਦਾਸ ਪਾਤਸ਼ਾਹ ਜੀ ਕਹਿੰਦੇ ਹੇ ਮਾਲਕ ਜੀ, ਜਿਹੜੀ ਜੀਵ ਰੂਪੀ ਇਸਤਰੀ ਤੁਹਾਡੇ ਨਾਲ ਮਿਲਾਪ ਕਰ ਲਿਆ, ਜਿਸ ਜੀਵ ਰੂਪੀ ਇਸਤਰੀ ਨੇ ਪਰਮੇਸ਼ਰ ਵਾਹਿਗੁਰੂ ਦੇ ਨਾਲ ਮਿਲਾਪ ਕਰ ਲਿਆ, ਉਸ ਜੀਵ ਰੂਪੀ ਇਸਤਰੀ ਦੀ ਪੀੜ੍ਹੀ ਹੈ ਜਿਹੜੀ ਅੱਗੇ ਚੱਲ ਪੈਂਦੀ। ਮਹਾਰਾਜ ਕਹਿੰਦੇ ਹੁਣ ਪੀੜ੍ਹੀ ਪੀੜ੍ਹੀ ਕਿਹੜੀ ਹੈ? ਸੰਸਾਰਕ ਪੀੜ੍ਹੀ ਨਹੀਂ। ਜਿਵੇਂ ਅਸੀਂ ਅੱਜ ਆਪ ਨਾਮ ਜਪ ਰਹੇ ਹਾਂ, ਕੱਲ੍ਹ ਨੂੰ ਸਾਡੇ ਕੋਲ ਕੋਈ ਸਾਡਾ ਭਾਵੇਂ ਮਿੱਤਰ ਆ ਜੇ, ਭਾਵੇਂ ਰਿਸ਼ਤੇਦਾਰ ਆ ਜੇ, ਉਹਦਾ ਜੀਵਨ ਸਾਡੇ ਜੀਵਨ ਵੱਲ ਦੇਖ ਕੇ ਬਣ ਗਿਆ, ਇਹ ਸਾਡੀ ਪੀੜ੍ਹੀ ਅੱਗੇ ਚੱਲ ਪੈਂਦੀ ਹੈ।
ਵਾਹਿਗੁਰੂ।
ਜਿਹਨੂੰ ਮਹਾਰਾਜ ਨੇ ਕਹਿ ਦਿੱਤਾ ਆਪ ਜਪੋ ਅਵਰੈ ਨਾਮ ਜਪਾਵੋ ਹਰ ਦਰਗਹਿ ਪਤ ਸਿਉ ਜਾਏਂਦਾ। ਇਸ ਕਰਕੇ ਗੁਰਦੇਵ ਗੁਰੂ ਜੀ ਕਹਿੰਦੇ ਨੇ ਹਰ ਰਾਮ ਰਾਮ ਮੇਰੇ ਬਾਵਲਾ ਪਿਰ ਮਿਲ ਧਨ ਵੇਲ ਵਧੰਦੀ, ਹਰ ਜੁਗ ਜੁਗੋ ਹਰ ਜੁਗੈ ਜੁਗੋ ਜੁਗ ਜੁਗੈ ਜੁਗੋ ਸਦ ਪੀੜ੍ਹੀ ਗੁਰੂ ਚਲੰਦੀ। ਔਰ ਗੁਰਦੇਵ ਗੁਰੂ ਜੀ ਦੀ ਵੀ ਪੀੜ੍ਹੀ ਜੁਗਾ ਜੁਗਾ ਤੋਂ ਚੱਲਦੀ ਆ ਰਹੀ ਹੈ। ਜੁਗ ਜੁਗ ਪੀੜ੍ਹੀ ਚੱਲੈ ਸਤਿਗੁਰ ਕੀ ਜਿਨ ਜਿਨੀ ਗੁਰਮੁਖ ਨਾਮ ਧਿਆਇਆ। ਜਿਹੜੇ ਨਾਮ ਜਪਦੇ ਨੇ, ਬੰਦਗੀ ਕਰਦੇ ਨੇ, ਉਹਨਾਂ ਦੀਆਂ ਵੀ ਪੀੜ੍ਹੀਆਂ ਮਹਾਰਾਜ ਕਹਿੰਦੇ ਪੀੜ੍ਹੀ ਦਰ ਪੀੜ੍ਹੀ ਏਦਾਂ ਨਾਮ ਜਪਦੇ ਜਾਂਦੇ ਨੇ। ਹਰ ਪੁਰਖ ਨਾ ਕਬ ਹੀ ਬਿਨਸੈ ਜਾਵੈ, ਨਿਤ ਦੇਵੈ ਚੜੈ ਸਵਾਇਆ।
ਵਾਹਿਗੁਰੂ।
ਔਰ ਜੇ ਕੋਈ ਉਸ ਪੁਰਖ ਵਾਹਿਗੁਰੂ ਪਰਮੇਸ਼ਰ ਦਾ ਨਾਮ ਜਪੇਗਾ, ਉਹ ਮਾਲਕ ਦੀ ਹਸਤੀ ਐਸੀ ਹੈ ਕਦੇ ਵੀ ਵਿਨਾਸ਼ ਨਹੀਂ ਹੁੰਦੀ, ਕਦੇ ਵੀ ਖਤਮ ਨਹੀਂ ਹੁੰਦਾ।
ਵਾਹਿਗੁਰੂ
ਪਰਮੇਸ਼ਰ ਨਾ ਜੰਮਦਾ ਤੇ ਨਾ ਮਰਦਾ।
ਵਾਹਿਗੁਰੂ।
ਇਸ ਕਰਕੇ ਮਹਾਰਾਜ ਕਹਿੰਦੇ ਜਿਉਂ-ਜਿਉਂ ਉਸ ਅਵਿਨਾਸ਼ੀ ਪਰਮੇਸ਼ਰ ਦੇ ਨਾਮ ਨੂੰ ਜਪੀ ਜਾਵਾਂਗੇ, ਨਿਤ ਦੇਵੈ ਚੜ੍ਹੈ ਸਵਾਇਆ। ਰੰਗ ਹੈ ਜਿਹੜਾ ਨਾਮ ਦਾ, ਮਹਾਰਾਜ ਕਹਿੰਦੇ ਦਿਨੋਂ ਦਿਨ ਗੂੜਾ ਹੁੰਦਾ ਜਾਂਦਾ ਹੈ।
ਵਾਹਿਗੁਰੂ।
ਜਿਵੇਂ ਮਹਾਰਾਜ ਕਹਿੰਦੇ ਨਾ ਚੜ੍ਹੈ ਚਵੱਗਣ ਵੰਨ, ਉਹ ਰੰਗ ਦਿਨੋਂ ਦਿਨ ਚੜ੍ਹਦਾ ਜਾਂਦਾ।
ਵੰਨ।
ਪਾਤਸ਼ਾਹ ਕਹਿੰਦੇ ਹਰ ਪੁਰਖ ਨਾ ਕਬ ਹੀ ਬਿਨਸੈ ਜਾਵੈ, ਨਿਤ ਦੇਵੈ ਚੜ੍ਹੈ ਸਵਾਇਆ।
ਵਾਹਿਗੁਰੂ।
ਨਾਨਕ ਸੰਤ ਸੰਤ ਹਰ ਏਕੋ ਜਪ, ਹਰ ਹਰ ਨਾਮ ਸੁਹੰਦੀ। ਮਹਾਰਾਜ ਕਹਿੰਦੇ ਜਦੋਂ ਕੋਈ ਰੱਬ ਦਾ ਪਿਆਰਾ ਨਾਮ ਜਪਦਾ ਹੈ, ਨਾਮ ਜਪ ਜਪ ਕੇ ਰੱਬ ਦੇ ਪਿਆਰੇ ਦੀ ਅਵਸਥਾ ਵੀ ਪਰਮੇਸ਼ਰ ਦਾ ਰੂਪ ਹੋ ਜਾਂਦੀ ਹੈ।
ਵਾਹਿਗੁਰੂ।
ਮਹਾਰਾਜ ਨੇ ਕਹਿ ਦਿੱਤਾ ਨਾ, ਰਾਮ ਸੰਤ ਮੈਂ ਕਿਛ ਭੇਦ ਨਹੀਂ, ਰਾਮ ਸੰਤ ਹੈ ਏਕੋ।
ਵਾਹਿਗੁਰੂ।
ਰੱਬ ਦੇ ਪਿਆਰੇ ਤੇ ਪਰਮੇਸ਼ਰ ਦੇ ਵਿੱਚ ਕੋਈ ਭੇਦ ਨਹੀਂ ਹੈ। ਮਹਾਰਾਜ ਕਹਿੰਦੇ ਹਰ ਕਾ ਸੇਵਕ ਹਰ ਹੀ ਜੀਹਾ, ਭੇਦ ਨਾ ਜਾਣੋ ਮਾਨਸ ਦੇਹਾ।
ਮਾਨਸ ਦੇਹਾ।
ਵਾਹਿਗੁਰੂ।
ਹਾਂ, ਦੇਹ ਧਾਰੀ ਨਾ ਹੋਵੇ, ਆਪਣੀ ਪੂਜਾ ਕਰਾਉਣ ਵਾਲਾ ਨਾ ਹੋਵੇ। ਮਹਾਰਾਜ ਕਹਿੰਦੇ ਦੇਹ ਧਾਰੀ ਕਦੇ ਵੀ ਪਰਮੇਸ਼ਰ ਦਾ ਰੂਪ ਨਹੀਂ ਹੋ ਸਕਦਾ। ਹਾਂ, ਜਿਹਦੇ ਅੰਦਰੋਂ ਆਪਣੀ ਦੇਹ ਦਾ ਵੀ ਮਾਣ ਹੰਕਾਰ ਮਿਟ ਗਿਆ, ਆਪਣੇ ਅੰਦਰੋਂ ਮੈਂ ਮੇਰੀ ਬਿਨਸ ਗਈ ਜਿਹਦੇ ਅੰਦਰੋਂ, ਉਹ ਰੱਬ ਦਾ ਰੂਪ ਹੋ ਸਕਦਾ ਏ।
ਵਾਹਿਗੁਰੂ।
ਨਾਨਕ ਸੰਤ ਸੰਤ ਹਰ ਏਕੋ ਜਪ, ਹਰ ਹਰ ਨਾਮ ਸੁਹੰਦੀ। ਹਰ ਰਾਮ ਰਾਮ ਮੇਰੇ ਬਾਬੁਲਾ, ਪਿਰ ਮਿਲ ਧਨ ਵੇਲ ਵਧੰਦੀ।
ਵਾਹਿਗੁਰੂ।
ਗੁਰੂ ਸਾਹਿਬ ਕਹਿੰਦੇ ਜਿਵੇਂ ਜਿਵੇਂ ਅਸੀਂ ਨਾਮ ਜਪੀ ਜਾਵਾਂਗੇ, ਸਤਸੰਗੀ ਜਨਾਂ ਦੀ ਪੀੜ੍ਹੀ ਹੈ ਜਿਹੜੀ, ਜਿਵੇਂ ਅਸੀਂ ਸੰਗਤ ਦੇ ਵਿੱਚ ਬਹਿੰਦੇ ਹਾਂ, ਪਹਿਲਾਂ ਦਸ ਬੰਦੇ ਆਉਂਦੇ ਸੀ, ਪੀੜ੍ਹੀ ਵੱਧ ਗਈ, ਨਾਮ ਬੰਦਗੀ, ਪ੍ਰਮਾਤਮਾ ਦਾ ਪ੍ਰਤਾਪ ਸੁਣ ਕੇ ਅੱਜ ਪੰਜਾਹ ਸੱਠ ਸੱਤਰ ਜੀਵ ਆਉਣ, ਇਹ ਪੀੜ੍ਹੀ ਵੱਧਦੀ ਜਾਂਦੀ ਸਤਿਗੁਰਾਂ ਦੀ ਸੰਗਤ ਦੀ ਪੀੜ੍ਹੀ ਹੈ ਜਿਹੜੀ, ਨਾਮ ਜਪਣ ਵਾਲਿਆਂ ਦੀ, ਰੰਗੀਆਂ ਹੋਈਆਂ ਰੂਹਾਂ ਦੀ।
ਵਾਹਿਗੁਰੂ।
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 ਇਸ ਕਰਕੇ ਆਓ ਜੀ, ਇਹ ਗੁਰੂ ਰਾਮਦਾਸ ਪਾਤਸ਼ਾਹ ਜੀ ਦਾ ਸ਼ਬਦ ਤੁਸ਼ ਬੁੱਧੀ ਦੇ ਨਾਲ ਸੰਪੂਰਨ ਕੀਤਾ ਹੈ। ਵਿਚਾਰਾ ਕਰਦਿਆਂ ਤੋਂ, ਬੋਲਦਿਆਂ ਤੋਂ ਬੇਅੰਤ ਪ੍ਰਕਾਰ ਦੀਆਂ ਤਮਾਮ ਭੁੱਲਾਂ ਗਲਤੀਆਂ ਹੋ ਗਈਆਂ ਹੋਣਗੀਆਂ। ਸੰਗਤ ਅਤੇ ਗੁਰੂ ਬਖਸ਼ਣ ਯੋਗ ਹੈ ਜੀ। ladivarkatha ਵਿਚਾਰ ਉਨਾਸੀ ਅੰਗ ਦੇ ਉੱਪਰ ਪਹੁੰਚ ਚੁੱਕੀ ਹੈ। ਸਾਰੀ ਸੰਗਤ ਨੇ ਹੁਣ ਸ਼ਲੋਕ ਦੇ ਵਿੱਚ ਬੋਲ ਕੇ ਰਸਨਾ ਨੂੰ ਪਵਿੱਤਰ ਕਰਨਾ ਜੀ। ਸਿੱਖੋ ਸ਼ਬਦ ਪਿਆਰਿਓ ਜਨਮ
ਸ਼ਬਦ
ਜਨਮ ਮਰਨ ਕੀ ਟੇਕ,
ਮਰਨ ਕੀ, ਮੁਖ ਊਜਲ ਸਦਾ ਸੁਖੀ।
ਨਾਨਕ ਸਿਮਰਤ ਏਕ।
ਸ਼ਲੋਕ। ਪਵਨ ਗੁਰੂ ਪਾਣੀ ਪਿਤਾ,
ਮਾਤਾ ਧਰਤ ਮਹਤ।
ਦਿਵਸ ਰਾਤ ਦੁਇ ਦਾਈ ਦਾਇਆ।
ਖੇਲੈ ਸਗਲ ਜਗਤ।
ਚੰਗਿਆਈਆਂ ਬੁਰਿਆਈਆਂ,
ਵਾਚੈ ਧਰਮ ਹਦੂਰ।
ਕਰਮੀ ਆਪੋ ਆਪਣੀ,
ਕੇ ਨੇੜੇ ਕੇ ਦੂਰ।
ਜਿਨੇ ਨਾਮ ਧਿਆਇਆ,
ਗਏ ਮਸ਼ਕਤ ਘਾਲ।
ਨਾਨਕ ਤੇ ਮੁਖ ਉਜਲੇ।
ਕੇਤੀ ਛੁੱਟੀ ਨਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੂੰ।